ਸਮੇਂ ਦੀ ਹਕੂਮਤ ਨਾਲ ਜੂਝ ਰਹੇ ਹੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਧਿਰਾਂ ਦੇ ਅੰਦਰ ਜੰਗ ਦਾ ਸਮਾਂ ਸੱਜਣੋ। ਉਧਰਲੇ ਪਾਸੇ ਭਗਵੰਤ ਮਾਨ ਦੀ ਫੌਜ ਬੈਠੀ ਹੈ, ਇਧਰਲੇ ਪਾਸੇ ਉਗਰਾਹਾਂ ਦੀ ਫੌਜ ਬੈਠੀ ਹੈ। ਫੌਜ ਉਹ ਜਿੱਤੂਗੀ ਜਿਹੜੀ ਦ੍ਰਿੜਤਾ ਨਾਲ ਤੇ ਪੈਰ ਅੜਾ ਕੇ ਲੜੂਗੀ। ਪ੍ਰਧਾਨ ਬੋਲ ਕੇ ਗਿਆ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਵੀ ਤੁਸੀਂ ਬੈਠੇ ਹੋ ਜਾਂ ਘਰ ਨੂੰ ਜਾਣਾ ਹੈ, ਫੈਸਲਾ ਤੁਹਾਡੇ ਹੱਥ 'ਚ ਹੈ। ਲੜਾਈ ਇਸ ਸੜਕ ਦੀ ਜ਼ਮੀਨ ਦੀ ਨਹੀਂ ਹੈ ਸੱਜਣੋ, ਇਹ ਪਹਿਲਾ ਸਟੈਪ ਹੈ। ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਤਾਂ ਹਜੇ ਰੋਡ ਕੱਢ ਕੇ ਉਦੋਂ ਬਾਅਦ ਕਰਨਾ, ਉਦੋਂ ਬਾਅਦ ਤੁਸੀਂ ਚਾਹੁੰਦੇ ਹੋ ਪੰਜਾਬ ਦੀਆਂ ਜ਼ਮੀਨਾਂ ਬਚੀਆਂ ਰਹਿਣ, ਫਿਰ ਘਰ ਦਾ ਖਿਆਲ ਛੱਡਣਾ ਪਊਗਾ। ਖਿਆਲ ਇਤਿਹਾਸ ਤੇ ਨਿਗਾਹ ਮਾਰਿਓ, ਜੇ ਜ਼ਮੀਨਾਂ ਖੁੱਸ ਗਈਆਂ ਗੁਲਾਮ ਹੋਵੋਗੇ, ਗੁਲਾਮ ਪੂਰੀ ਤਰ੍ਹਾਂ। ਗੁਲਾਮ ਬੰਦੇ ਦੀ ਜ਼ਿੰਦਗੀ ਕਦੇ ਮੌਤ ਨਾਲੋਂ ਮਾੜੀ ਹੁੰਦੀ ਹੈ। ਗੁਲਾਮ ਜ਼ਿੰਦਗੀ ਅਸੀਂ ਕਦੇ ਬਰਦਾਸ਼ਤ ਨਹੀਂ ਕੀਤੀ। ਪਰ ਇਤਿਹਾਸ ਗਦਰੀ ਬਾਬਿਆਂ ਦਾ, ਦੇਸ਼ ਗੁਲਾਮ ਹੈ, ਉਹਨਾਂ ਦੇ ਅਮਰੀਕਾ ਦੇ ਵਿੱਚ ਵੱਡੇ ਵੱਡੇ ਕਾਰੋਬਾਰ ਹੈ ਤੇ ਕੋਲੇ ਪੈਸਾ, ਪਰ ਰਾਤ ਨੂੰ ਨੀਂਦ ਨਹੀਂ ਆਉਂਦੀ, ਸੁਰਤ ਰਹਿੰਦੀ ਹੈ ਆਪਣੇ ਦੇਸ਼ ਦੇ ਅੰਦਰ, ਆਤਮਾ ਝੰਜੋੜਦੀ ਰਹਿੰਦੀ ਹੈ। ਉੱਠਦੇ ਅਮਰੀਕਾ ਦਾ ਕਾਰੋਬਾਰ ਛੱਡ ਕੇ ਲੈ ਕੇ ਜਹਾਜ਼ ਨਿਕਲਦੇ ਆ, ਘੇਰਦੀਆਂ ਇੱਥੇ ਦੀਆਂ ਸਰਕਾਰਾਂ, ਗੋਲੀਆਂ ਮਾਰ ਕੇ ਦੇਖਦੀਆਂ।
ਪਰ ਗਦਰੀ ਬਾਬੇ ਉਹ ਨਿਕਲਦੇ ਆ, ਅੰਗਰੇਜ਼ਾਂ ਨੂੰ ਇਸ ਦੇਸ਼ ਤੋਂ ਬਾਹਰ ਨਿਕਲਣਾ ਪਿਆ। ਧਿਆਨ ਕਰੇ ਇੱਥੇ ਦੀ ਹਕੂਮਤ, ਮੱਤ ਭੁੱਲੇ ਅੱਥਰੂ ਗੈਸ ਦੇ ਗੋਲਿਆਂ ਨਾਲ ਇਹ ਲੋਕ ਮੁੜ ਜਾਣਗੇ, ਬੰਬਾਂ ਤੇ ਤੋਪਾਂ ਨਾਲ ਲੋਕ ਨਹੀਂ ਮੁੜੇ। ਇਹ ਲੋਕ ਮੋੜੇ ਹੋਏ ਦੁਬਾਰੇ ਹਰੇ ਹੁੰਦੇ ਆ, ਹਰੇ। ਇਹਨਾਂ ਦੀਆਂ ਟਾਹਣੀਆਂ ਫੁੱਟਦੀਆਂ, ਇਹ ਦੁਬਾਰੇ ਹਰੇ ਹੋ ਕੇ ਚੌਕਣੇ ਹੋ ਕੇ ਸਰਕਾਰਾਂ ਨਾਲ ਲੜਦੇ ਆ। ਕਿਸੇ ਦਾ ਭੁਲੇਖਾ ਹੋ ਸਕਦਾ ਅਸੀਂ ਇਹ ਸੜਕ ਤੇ ਗੁਰਦੁਆਰੇ ਦੇ ਬਾਹਰ ਮੂਹਰੇ ਬੈਠੇ ਆ। ਨਹੀਂ ਸੱਜਣੋ, ਭਗਵੰਤ ਮਾਨ ਦੀ ਛਾਤੀ ਤੇ ਬੈਠੇ ਆ, ਛਾਤੀ ਤੇ। ਬਾਰ-ਬਾਰ ਹਕੂਮਤਾਂ ਦੇ ਰਾਜੇ, ਇਹਨਾਂ ਦੇ ਫੌਜ ਦੇ ਜਰਨੈਲ ਐਵੇਂ ਨਹੀਂ ਤੁਹਾਡੇ ਕੋਲ ਚੱਲ ਕੇ ਆਉਂਦੇ। ਕਿਹਾ ਤੁਹਾਡੇ ਆਗੂਆਂ ਨੇ, ਕੱਲਾ ਕੱਲਾ ਬੰਦਾ ਛੱਡੋ, ਫੇਰ ਗੱਲਬਾਤ 'ਚ ਬੈਠਾਂਗੇ। ਐ ਗੱਲਬਾਤ 'ਚ ਨਹੀਂ ਬੈਠਾਂਗੇ। ਤੁਸੀਂ ਸਾਡਾ ਗਲ ਫੜ ਕੇ ਕਹੋ ਵੀ ਦੱਸੋ ਤੁਹਾਨੂੰ ਕੀ ਚਾਹੀਦਾ। ਉਹ ਗੱਲ ਕਰਕੇ ਇੱਥੇ ਦੱਸ ਕੇ ਸਾਰੇ ਥਾਣਿਆਂ 'ਚੋਂ ਬੰਦੇ ਛੱਡ ਕੇ ਫੇਰ ਆਪਣੇ ਆਗੂ ਗੱਲਬਾਤ 'ਚ ਗਏ ਐ। ਆਪਾਂ ਸੱਜਣੋਂ ਐ ਨਹੀਂ ਬੈਠੇ, ਰਣਨੀਤੀ ਚੱਲ ਰਹੀ ਹੈ। ਪਿੰਡਾਂ ਦੇ ਵਿੱਚ ਰਹਿੰਦੇ ਆਗੂ ਪਿੱਛੇ ਵਿਉਂਤਬੰਦੀਆਂ ਤੇ ਤੁਰੇ ਹੋਏ ਆ। ਧੜਾ ਧੜ ਪਿੰਡਾਂ ਦੇ ਵਿੱਚ ਮੀਟਿੰਗਾਂ ਨੇ। ਹਿਲਾ ਕੇ ਰੱਖ ਦਿਆਂਗੇ, ਹਿਲਾ ਕੇ ਸਰਕਾਰ ਨੂੰ। ਭੁਲੇਖਾ ਹੋ ਸਕਦਾ ਇੱਥੇ ਦੀ ਹਕੂਮਤ ਦਾ ਵੀ ਨਾਕਾ ਲਾ ਦਿਆਂ, ਪਾਣੀ ਦੀਆਂ ਬੁਛਾੜਾਂ ਮਾਰ ਕੇ, ਦੋ ਸਾਡੀਆਂ ਭੈਣਾਂ ਨੂੰ ਫੜ ਕੇ, ਉਹਨਾਂ ਨਾਲ ਗੰਦੀਆਂ ਹਰਕਤਾਂ ਨਾਲ ਸੋਟੀਆਂ ਮਾਰ ਕੇ ਇਹ ਲੋਕਾਂ ਨੂੰ ਡਰਾ ਲਾਂਗੇ। ਇਹ ਹਕੂਮਤਾਂ ਘੱਟ ਨਹੀਂ ਹੁੰਦੀਆਂ, ਇਹ ਕੱਲੀਆਂ ਡਾਂਗਾਂ ਨਹੀਂ ਮਾਰਦੀਆਂ, ਇਹ ਗਰਭ 'ਚ ਬੱਚੇ ਮਾਰ ਦਿੰਦੀਆਂ, ਬੱਚੇ। ਉਹ ਹਕੂਮਤਾਂ ਨੇ ਹੈ, ਇਹਨਾਂ ਨੇ ਮਾਰੇ ਤੇ ਅਸੀਂ ਝੱਲੇ। ਇਹਨਾਂ ਮਾਵਾਂ ਦੇ ਸਾਹਮਣੇ ਇਸ ਹਕੂਮਤਾਂ ਨੇ ਬਰਛਿਆਂ ਤੇ ਟੰਗੇ ਆ, ਬਰਛਿਆਂ ਤੇ ਸਾਡੇ ਬੱਚੇ। ਪਰ ਅਸੀਂ ਕਦੇ ਹਾਰ ਨਹੀਂ ਮੰਨੀ। ਉਹਨਾਂ ਦਾ ਪੰਜਾਬ, ਉਹਨਾਂ ਦੀਆਂ ਮਾਵਾਂ, ਇਹ ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਵਾਰਸ, ਜਿਹੜੇ ਨੇ ਜ਼ਮੀਨਾਂ ਦੇ ਮਾਲਕ ਬਣਾਇਆ, ਅੱਜ ਉਹ ਜ਼ਮੀਨਾਂ ਦੀ ਲੜਾਈ ਲੜ ਰਹੇ ਆ। ਤੁਹਾਡੇ ਸਿਦਕ ਦੇ ਬਲਹਾਰੇ ਜਾਈਏ, ਜਿਹੜੇ ਬੰਦਿਆਂ ਨੂੰ ਅਸੀਂ ਇਹ ਕਹਿ ਦਿੱਤਾ ਵੀ ਆਪਾਂ ਤਿਆਰੀ ਕਰਾਂਗੇ, ਤੁਸੀਂ ਪਿੰਡੋਂ ਨਾ ਆਇਓ। ਜਿਹੜੇ ਬੰਦੇ ਕੱਲ੍ਹ ਨਹੀਂ ਆ ਸਕੇ, ਉਹਨਾਂ ਦੇ ਮਨ ਦੇ ਵਿੱਚ ਪਛਤਾਵਾ ਰਿਹਾ ਵੀ ਸਾਡੇ ਨੌਜਵਾਨ ਸੱਤਰ ਸੱਤਰ ਸਾਲ ਦੇ ਜਿਹੜੇ ਇੱਥੇ ਦੀ ਪੁਲਿਸ ਦਾ ਟੱਕਰਾ ਕਰ ਰਹੇ ਆ, ਉਹਨਾਂ ਨੇ ਸਾਡੇ ਪਿੱਛੇ ਬੰਦੇ ਸੌਣ ਨਹੀਂ ਦਿੱਤੇ। ਹਰ ਨਾਕੇ ਨੂੰ ਕੱਢਦੇ ਉਹ ਇੱਥੇ ਤੱਕ ਪਹੁੰਚ ਗਏ ਆ। ਪੰਜਾਬ ਦੇ ਬਹਾਦਰ ਲੋਕੋ, ਤੁਹਾਡੇ ਸਿਰ ਤੇ ਇਸ ਪੰਜਾਬ ਨੂੰ ਬਹੁਤ ਉਮੀਦਾਂ ਨੇ। ਇੱਥੇ ਦੀ ਜ਼ਮੀਨ ਦਿਨ ਪਰ ਦਿਨ ਕਿਸਾਨਾਂ ਤੱਕ ਖੁੱਸਦੀ ਜਾ ਰਹੀ ਹੈ। ਜੇ ਤੁਹਾਡੇ ਕੋਲ ਜ਼ਮੀਨਾਂ ਨਾ ਰਹੀਆਂ, ਲੜਨ ਦੀ ਤਾਕਤ ਖੁੱਸੂਗੀ, ਲੜਨ ਦੀ ਤਾਕਤ ਜੋਗਰੇ ਨਹੀਂ ਰਹੋਗੇ। ਜਿਹਦਾ ਲੜਨ ਦੀ ਤਾਕਤ ਨਹੀਂ ਹੁੰਦੀ, ਉਹਨੂੰ ਹਰ ਪੱਖ ਤੋਂ ਸਰਕਾਰਾਂ ਝੁਕਾ ਲੈਂਦੀਆਂ। ਜਿਵੇਂ ਦੂਜੀਆਂ ਸਟੇਟਾਂ ਦੇ ਅੰਦਰ ਘੱਟ ਪੁਲਿਸ ਦੇ ਬੰਦੇ ਲੋਕਾਂ ਨੂੰ ਦੱਬਣ ਵਾਸਤੇ ਕਾਮਯਾਬ ਹੋ ਜਾਂਦੇ ਆ। ਤੁਹਾਡੇ ਕੋਲੇ ਸਾਧਨ ਹੈ, ਉਹ ਸਾਧਨਾਂ ਨੂੰ ਲੈ ਕੇ ਤੁਸੀਂ ਇਹਨਾਂ ਕਨੀ ਨਿਕਲਦੇ ਹੋ। ਇਹਨਾਂ ਨੂੰ ਚਿੰਤਾ ਇਸ ਗੱਲ ਦੀ ਵੀ ਜਿੰਨਾ ਤੱਕ ਇਹ ਲੋਕ ਪੰਜਾਬ ਦੇ ਜ਼ਮੀਨਾਂ ਦੇ ਮਾਲਕ ਰਹਿਣਗੇ, ਹਿੰਦੁਸਤਾਨ ਦੇ ਅੰਦਰ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਨਹੀਂ ਹੋ ਸਕਦਾ। ਜੇ ਕਬਜ਼ਾ ਹੋ ਗਿਆ, ਅੰਗਰੇਜ਼ਾਂ ਵਾਂਗੂ ਛੱਡ ਕੇ ਵਾਪਸ ਜਾਣਾ ਪਊਗਾ। ਕਈ ਵਾਰ ਸਾਨੂੰ ਇਹਨਾਂ ਨੇ ਮਾਰ ਕੇ ਦੇਖਿਆ, ਜਿੰਨਾ ਮਾਰਦੇ ਆ ਓਨੇ ਪੰਜਾਬ ਦੇ ਬਹਾਦਰ ਲੋਕ ਤਕੜੇ ਹੋ ਕੇ ਨਿਕਲਦੇ ਆ। ਅੰਗਰੇਜ਼ਾਂ ਨੇ ਭੁਲੇਖਾ ਪਾ ਲਿਆ, ਜਲਿਆਂਵਾਲਾ ਬਾਗ ਦਾ ਬਾਹਰ ਬੰਦ ਕਰਕੇ ਮਸ਼ੀਨ ਗੰਨਾਂ ਨਾਲ ਸਾਨੂੰ ਗੋਲੀਆਂ ਨਾਲ ਭੰਨਿਆ, ਪਰ ਉਹਦੀ ਮੌਕੇ ਤੇ ਦੂਜੇ ਦਿਨ ਇਹ ਪੰਜਾਬ ਦੇ ਲੋਕ ਉਹ ਸੜਕਾਂ ਤੇ ਨਿਕਲੇ। ਅੰਗਰੇਜ਼ ਮਜਬੂਰ ਹੋ ਚੁੱਕੇ ਇੱਥੋਂ ਜਾਣ ਵਾਸਤੇ। ਇਹ ਸਰਕਾਰਾਂ ਜਾਣਦੀਆਂ। ਪੰਜਾਬ ਦੇ ਲੋਕੋ, ਛੱਡੋ ਖਿਆਲ ਜੇ ਤੁਸੀਂ ਆਪਦੇ ਘਰ ਬਚਾਉਣੇ ਆ। ਅੱਜ ਨਾਲੇ ਤੇ ਅੱਥਰੂ ਗੈਸ ਨਹੀਂ ਚੱਲੇ, ਉਹਨਾਂ ਦੇ ਘਰਾਂ ਤੱਕ ਆਉਣਾ, ਘਰਾਂ ਤੱਕ ਸਾਨੂੰ ਘਰ ਛੱਡਣੇ ਪੈਣਗੇ।
ਛੱਡੇ ਘਰ ਅਸੀਂ ਪਹਿਲਾਂ ਕਈ ਵਾਰ ਛੱਡ ਚੁੱਕੇ ਆ। ਅਸੀਂ ਦੋ ਦੋ ਦੀ ਗਿਣਤੀ 'ਚ ਰਹੇ ਆ। ਉਹ ਇਤਿਹਾਸ ਹੈ ਸਾਡਾ। ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਵਰਗੇ ਸਾਡੇ ਵਾਰਸ ਹੋਏ, ਜਿਹੜੇ ਨੇ ਦੋਵਾਂ ਨੇ ਇਤਿਹਾਸ ਪੈਦਾ ਕੀਤਾ, ਨਾਕਾ ਲਾ ਕੇ ਆਪਣਾ ਰਾਜ ਕਾਇਮ ਕੀਤਾ। ਅਸੀਂ ਉਹਨਾਂ ਦੇ ਵਾਰਸ ਹਾਂ। ਉਹਨਾਂ ਦੇ ਘਰ ਛੱਡੇ, ਘਰ ਬਰਬਾਦ ਹੋ ਗਏ, ਘਰਾਂ 'ਚ ਪੁਲਿਸ ਚੌਕੀਆਂ ਬਣੀਆਂ, ਪਰਿਵਾਰਾਂ ਦੇ ਪਰਿਵਾਰ ਮਾਰ ਦਿੱਤੇ, ਪਰ ਪੰਜਾਬ ਦੇ ਲੋਕ ਦੁੱਗਣੇ ਹੋ ਕੇ ਰਹੇ ਆ, ਦੁੱਗਣੇ। ਇੱਥੇ ਦਾ ਪ੍ਰਸ਼ਾਸਨ ਕੰਨ ਕਰਕੇ ਗੱਲ ਸੁਣੇ। ਤੁਸੀਂ ਕਈ ਵਾਰ ਸਾਨੂੰ ਮਾਰ ਕੇ ਦੇਖਿਆ, ਕਦੇ ਇਸ ਪੰਜਾਬ ਦੇ ਬਹਾਦਰ ਲੋਕਾਂ ਨੇ ਅੰਦਰ ਵੜਨਾ ਨਹੀਂ ਸਿੱਖਿਆ। ਜਦੋਂ ਤੁਸੀਂ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਸਾਡਾ ਬੱਚਾ ਬੱਚਾ ਬਾਹਰ ਨਿਕਲਿਆ। ਅੱਜ ਦੁਨੀਆ 'ਚ ਗੱਲ ਗਈ ਹੈ, ਜਿਹੜੇ ਅੱਥਰੂ ਗੈਸ ਦੇ ਗੋਲੇ ਸਾਡੀਆਂ ਬੱਚੀਆਂ ਦੇ, ਭੈਣਾਂ ਦੇ ਸਿਰਾਂ 'ਚ ਡਾਂਗਾਂ ਪੰਜਾਬ ਦੀ ਪੁਲਿਸ ਨੇ ਮਾਰੀਆਂ ਨੇ। ਇਹ ਪੰਜਾਬ ਦੀ ਆ ਪੁਲਿਸ ਹੈ। ਉੱਨੀ ਸੌ ਚੁਰਾਸੀ ਦੇ ਅੰਦਰ ਸਕੂਲ ਜਾਂਦੇ ਬੱਚੇ ਇਹਨਾਂ ਨੇ ਫੜ ਕੇ ਗੋਲੀਆਂ ਨਾਲ ਮਾਰ ਦਿੱਤੇ। ਹਕੂਮਤਾਂ ਦੇ ਰਾਜ ਕਰਦੇ ਲੋਕ ਇਹਨਾਂ ਦੀਆਂ ਫੋਰਸਾਂ ਦੇ ਕਦੇ ਵੀ ਸੁਭਾਅ ਨਹੀਂ ਬਦਲਦੇ ਹੁੰਦੇ। ਇਹ ਜ਼ੁਲਮ ਉਦੋਂ ਕਰਦੇ ਆ ਜਦੋਂ ਜ਼ੁਲਮ ਦੇ ਸਾਹਮਣੇ ਲੋਕ ਨੀਵੀਆਂ ਪਾਉਂਦੇ ਆ, ਨੀਵੀਆਂ। ਜਦੋਂ ਲੋਕ ਛਾਤੀ ਡਾਹ ਕੇ ਲੜਦੇ ਆ, ਫਿਰ ਇਹ ਹਕੂਮਤਾਂ ਦੇ ਬਾਦਸ਼ਾਹ ਗੱਲਬਾਤ ਲਈ, ਝੁਕਣ ਲਈ ਤਿਆਰ ਹੁੰਦੇ ਆ। ਪੰਜਾਬ ਦੇ ਲੋਕੋ, ਅਸੀਂ ਚਾਰ ਚੁਫੇਰਿਓਂ ਘਿਰੇ ਹੋਏ ਹਾਂ। ਘਿਰੇ ਹੋਏ ਬੰਦੇ ਨੂੰ ਆਪਦੀ ਤਾਕਤ ਨਾਲ ਨਿਕਲਣਾ ਪੈਂਦਾ ਘੇਰੇ ਚੋਂ। ਸਾਨੂੰ ਘੇਰ ਲਿਆ ਚਿੱਟੇ ਦੇ ਵੱਡੇ ਸਮੁੰਦਰ ਨੇ, ਜਿਹੜਾ ਇਸ ਹਕੂਮਤ ਦੀ ਦੇਣ ਹੈ। ਇੱਥੇ ਦਾ ਡੀਜੀਪੀ, ਇੱਥੇ ਦਾ ਡੀਸੀ ਇਸ ਗੱਲ ਨੂੰ ਅੱਗੇ ਵਧਾ ਰਹੇ ਆ ਵੀ ਪੰਜਾਬ ਨੂੰ ਇੱਥੇ ਤੱਕ ਬਰਬਾਦ ਕੀਤਾ ਜਾਵੇ, ਇੱਥੇ ਚਿੱਟੇ ਦੀ ਨਦੀ ਵਗਾਓ।
ਉਸ ਨਦੀ ਦੇ ਅੰਦਰ ਇਹਨਾਂ ਦੇ ਨੌਜਵਾਨਾਂ ਨੂੰ ਡੁਬੋ। ਇਹਨਾਂ ਦਾ ਹਜੇ ਵੀ ਢਿੱਡ ਨਹੀਂ ਭਰਿਆ। ਇਹ ਕਹਿੰਦੇ ਇਸ ਲੋਟ ਵੀ ਇਹ ਖਤਮ ਹੁੰਦੇ ਨਹੀਂ ਦਿੰਦੇ। ਨਾਲੇ ਉਹਨਾਂ ਦੀਆਂ ਰਿਪੋਰਟਾਂ, ਤੀਹ ਪਰਸੈਂਟ ਲੋਕ ਸਾਡੇ ਨੌਜਵਾਨ ਇਹਨਾਂ ਦੀਆਂ ਚਿੱਟਿਆਂ ਦੀਆਂ ਸਰਿੰਜਾਂ ਨਾਲ ਏਡਜ਼ ਦੇ ਮਰੀਜ਼ ਹੋ ਚੁੱਕੇ, ਏਡਜ਼ ਦੇ। ਉਹ ਫੇਰ ਵੀ ਕਹਿੰਦੇ ਆ ਵੀ ਹਜੇ ਇਹਨਾਂ ਨੂੰ ਅਸੀਂ ਦੱਬ ਨਹੀਂ ਸਕਾਂਗੇ। ਇਹ ਕਹਿੰਦੇ ਬਚਦੀਆਂ ਜ਼ਮੀਨਾਂ ਖੋਹ ਲਓ, ਜ਼ਮੀਨਾਂ, ਜ਼ਮੀਨਾਂ 'ਚ ਕੰਪਨੀਆਂ ਦਾ ਰਾਜ ਕਰੋ। ਚਾਹ ਦੇ ਕੱਪ ਪਿੱਛੇ ਕੰਮ ਕਰਿਆ ਕਰਨਗੇ, ਚਾਹ ਦੇ ਕੱਪ ਪਿੱਛੇ। ਪੰਜਾਬ ਦੇ ਅਣਖੀ ਲੋਕੋ, ਜੇ ਜ਼ਮੀਨਾਂ ਨਾ ਰਹੀਆਂ, ਇੱਜ਼ਤਾਂ ਨਹੀਂ ਰਹਿਣੀਆਂ, ਇੱਜ਼ਤਾਂ।